ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਬਲਾਸਪੁਰ ਦੇ ਵਿੱਚ। ਬਲਾਸਪੁਰ ਪਿੰਡ ਨੂੰ ਜ਼ਿਲ੍ਹਾ ਮੋਗਾ ਲੱਗਦਾ ਵਾ ਮਿੱਤਰੋ, ਤੇ ਇਹ ਪਿੰਡ ਰਹਿ ਜਾਂਦਾ ਵਾ ਜਦੋਂ ਮੋਗੇ ਵਾਲੇ ਪਾਸਿਓਂ ਆਪਾਂ ਬਰਨਾਲੇ ਵਾਲੀ ਸਾਈਡ ਨੂੰ ਦੂਰੀ ਤੈਅ ਕਰਦੇ ਆ ਤਾਂ ਮਿੱਤਰੋ ਲੋਹਾਰਾ ਲੰਘਦਿਆਂ ਸਾਰ ਪਹਿਲਾ ਪਿੰਡ ਆ ਜਿਹੜਾ ਉਹ ਬਲਾਸਪੁਰ ਪਿੰਡ ਆਉਂਦਾ ਵਾ। ਤੇ ਬਲਾਸਪੁਰ ਪਿੰਡ ਦੇ ਵਿੱਚ ਜਾਨਵਰ ਤੁਹਾਨੂੰ ਪੰਜ ਵਿਖਾ ਦੇਣੇ ਆ, ਤਿੰਨ ਜਾਨਵਰ ਤੁਹਾਨੂੰ ਨੀਲੀ ਰਾਵੀ ਨਸਲ ਦੇ ਵਿੱਚ ਦਿਖਾਉਣੇ ਆ ਤੇ ਦੋ ਤੁਹਾਨੂੰ ਮਿੱਤਰੋ ਐਚ ਐਫ ਦੀਆਂ ਵੱਛੀਆਂ ਵਿਖਾਉਣੀਆਂ, ਤੇ ਜਿਨ੍ਹਾਂ ਦੇ ਵਿੱਚੋਂ ਇੱਕ ਤਾਂ ਵੱਛੀ ਮਿੱਤਰੋ ਸਫੇਦ ਚਿੱਟੀ ਵਿਖਾਉਣੀ ਆ ਵੀ ਇੱਕ ਵੀ ਛਟਾਂਕ ਜਿਹਦੇ ਵਿੱਚ ਤੁਹਾਨੂੰ ਕਾਲਾ ਨਹੀਂ ਨਜ਼ਰ ਆਉਣਾ। ਸ਼ਾਇਦ ਮੇਰੀ ਪਹਿਲੀ ਵੀਡੀਓ ਦੇ ਵਿੱਚ ਚਿੱਟੀ ਵੱਛੀ ਹੋਵੇ ਤੇ ਜਾਂ ਤੁਸੀਂ ਪਹਿਲੀ ਵਾਰੀ ਦੇਖ ਰਹੇ ਹੋ, ਇਹ ਹੁਣ ਮੈਨੂੰ ਨਹੀਂ ਪਤਾ, ਮਤਲਬ ਕਈ ਵਾਰੀ ਯਾਦ ਵੀ ਨਹੀਂ ਹੁੰਦਾ, ਪਰ ਮੇਰੀ ਨਿਗਾਹ ਦੇ ਵਿੱਚ ਮੈਂ ਤੁਹਾਨੂੰ ਇਹ ਪਹਿਲੀ ਵੀਡੀਓ ਦੇ ਵਿੱਚ ਵੱਛੀ ਦਿਖਾ ਰਿਹਾ ਜਿਹੜੀ ਸਫੇਦ ਚਿੱਟੀ ਆ, ਜਿਹਦੇ ਵਿੱਚ ਇੱਕ ਵੀ ਵਾਲ ਨਹੀਂ ਕਾਲਾ ਹੈਗਾ ਕਰਮ ਵਾਲੀ ਦੇ ਵਿੱਚ। ਕੀ ਦੰਦ ਆ ਇਹਦੇ, ਕੀ ਡਿਟੇਲ ਆ, ਸਾਰੀ ਗੱਲਬਾਤ ਕਰਦੇ ਆ। ਨਿੱਕੀ ਕੱਟੀ ਬਾਰੇ ਜਾਣਦੇ ਆ ਜਿਹੜੀ ਬਹਿੰਦੀ ਪਈ ਆ, ਉਹਨੂੰ ਆਪਾਂ ਆਰਾਮ ਕਰਾਉਣਾ ਵਾ। ਬਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ। ਬਹੁਤ ਹੀ ਵਧੀਆ, ਮੈਂ ਨਾ ਕਿਰਪਾ ਮਾਲਕ ਦੀ।
ਸਿਹਤਾਂ, ਘਰ ਪਰਿਵਾਰ ਠੀਕ ਆ? ਇਹ ਕੱਟੀ ਬਾਰੇ ਦੱਸ ਜਿਹੜੀ ਬਹਿੰਦੀ ਆ ਯਾਰ, ਇਹ ਕਿੰਨੇ ਚਿਰ ਦੀ ਆ?
ਇਹ ਹੈਗੀ ਆ ਦਸ ਕੁ ਮਹੀਨਿਆਂ ਦੀ ਆ।
ਦਸਾਂ ਮਹੀਨਿਆਂ ਦੀ ਆ ਹੈ।
ਹਾਂਜੀ,
ਠੀਕ ਆ ਬਾਈ। ਤੇ ਅੰਗ ਉਂਗ ਰੰਗ ਰੁੰਗ ਬਹੁਤ ਸੋਹਣਾ ਹਨਾ, ਬੂਰੀ ਡੱਬੀ ਆ ਹਨਾ ਬਾਈ।
ਅੰਗ ਬਹੁਤ ਚੰਗੇ ਆ, ਇਹ ਬੂਰੀ ਡੱਬੀ ਆ। ਹਾਂਜੀ ਹਾਂਜੀ ਹਾਂਜੀ,
ਠੀਕ ਆ ਬਾਈ, ਠੀਕ ਆ। ਤੇ ਇਹਦੀ ਬਾਈ ਉਮਰ ਕਿੰਨੇ ਮਹੀਨੇ ਦੱਸਿਆ ਸੀਗਾ?
ਦਸ ਮਹੀਨਿਆਂ ਦੀ ਆ ਜੀ ਇਹ।
ਦਸਾਂ ਮਹੀਨਿਆਂ ਦੀ। ਠੀਕ ਆ ਬਾਈ, ਠੀਕ ਆ ਬਾਈ।
ਹਾਂ, ਦੋਏ ਸਿੰਗ ਚਿੱਟੇ ਆ। ਹਾਂਜੀ, ਦੋਨੇ ਸਿੰਗ ਚਿੱਟੇ ਆ।
ਦੋਵੇਂ ਚਿੱਟੇ ਸਿੰਗ ਨੇ। ਠੀਕ ਆ ਵੀਰੇ, ਠੀਕ ਆ ਬਾਈ। ਤੇ ਇਹ ਕਿੰਨੇ ਦੀ ਦੇ ਦਿਆਂਗੇ ਬਾਈ ਆਪਾਂ?
ਇਹ ਬਾਈ ਹਜ਼ਾਰ ਦੀ ਦੇ ਦਿਆਂਗੇ।
ਬਾਈ ਹਜ਼ਾਰ ਦੀ। ਮਾਨਤਾਨ ਇਹਦੇ ਵਿੱਚ ਬਾਈ।
ਮਾਨ ਤਾਨ ਕੋਈ ਗੱਲ ਨਹੀਂ ਕਰ, ਠਾ ਦਿੰਦੇ
ਠਾਈ ਮਾੜੀ ਜੀ ਬਾਈ ਇਹਨੂੰ ਖੋਲ, ਬਹਿ ਜਾਂਦੀ ਬੰਦੇ ਬੰਦੇ ਹਨਾ, ਗਰਮੀ ਹੈ ਨਾ।
ਉੱਠ ਪੁੱਤ।
ਲੈ ਵੀ ਮਿੱਤਰੋ, ਹੈ ਨਿੱਕੀ ਦੀ ਆ ਹਨਾ।
ਹਾਂਜੀ,
ਠੀਕ ਹੈ ਬਾਈ, ਕਿੰਨੇ ਦੀ ਦੇ ਦਿਆਂਗੇ ਆਖਿਆ ਸੀ ਇਹ?
ਇਹ ਬਾਈ ਹਜ਼ਾਰ ਦੀ ਦੇ ਦਿਆਂਗੇ।
ਬਾਈ ਹਜ਼ਾਰ। ਰੰਗ ਬੜਾ ਸੋਹਣਾ ਹਨਾ, ਚਿੱਤਰ ਮਿੱਤਰੀ ਜੀ ਆ।
ਹਾਂਜੀ, ਚਿੱਤਰ ਮਿੱਤਰੀ ਤਿੰਨ ਥਣ ਵੀ ਗੁਲਾਬੀ ਆ ਤੇ ਇੱਕ ਬੂਰਾ ਗਾ।
ਹਾਂ ਹਾਂ, ਇੱਕ ਬੂਰਾ ਵਾ ਤੇ ਤਿੰਨ ਥਣ ਗੁਲਾਬੀ ਆ ਹੈ।
ਹਾਂ, ਪੂਰਾ ਜਿਹਾ। ਹੂੰ
ਠੀਕ ਆ ਯਾਰ ਬਾਈ, ਤੇ ਮਤਲਬ ਰੂਸੀ ਬੂ ਰੂਸੀ ਬੂਰੀ ਕਹਿ ਸਕਦੇ ਆਪਾਂ ਇਹਨੂੰ ਹਨਾ, ਰੂਸੀ ਬੂਰੀ ਨੀਲੀ ਰਾਵੀ ਤਿੰਨੇ ਰੰਗ ਹੀ ਆ ਇਹਦੇ ਵਿੱਚ।
ਹਾਂ ਹਾਂ ਹਾਂ, ਜੋ ਵੀ ਹੈ ਬਸ ਤਿੰਨੇ ਰੰਗ ਹੀ ਆ, ਰੱਬ ਨੇ ਰੰਗ ਲਾਈ ਆ ਇਹਨੂੰ।
ਹਾਂ ਹਾਂ।
ਹਾਂ,
ਤੇ ਬਾਈ ਆਹ ਕੱਟੀ ਕਿੰਨੇ ਚਿਰ ਦੀ ਆ?
ਇਹ ਹੋਊਗੀ ਸੱਤ ਤੋਂ ਅੱਠ ਮਹੀਨਿਆਂ ਦੀ।
ਸੱਤ ਤੋਂ ਅੱਠ ਮਹੀਨਿਆਂ ਦੀ।
ਹਾਂਜੀ, ਇਹ ਅਠਾਰਾਂ ਹਜ਼ਾਰ ਦੀ ਦੇ ਦਿਆਂਗੇ।
ਤੇ ਇਹ ਕਿੰਨੇ ਦੀ ਦੇ ਦਿਆਂਗੇ ਬਾਈ? ਇਹ ਅਠਾਰਾਂ ਹਜ਼ਾਰ ਦੀ। ਜੇ ਕੋਈ ਜੋੜਾ ਹੀ ਲੈ ਲਵੇ ਉਹ ਤੇ ਇਹ ਫਿਰ ਮਾਨਤਨ ਖੁੱਲਾ।
ਹਾਂ, ਬਸ ਮਾਨ ਤਾਨ ਖੁੱਲਾ ਹੋ ਜੂ। ਸਿੰਘ ਇਹਦਾ ਵੀ ਇੱਕ ਚਿੱਟਾ।
ਠੀਕ ਹੈ ਬਾਈ, ਠੀਕ ਹੈ। ਤੇ ਝੋਲੀ ਝਾਲੀ ਦੀ ਵੀ ਖੁੱਲੀ ਆ
ਝੋਲੀ ਚਾਰੇ ਥਣ ਹੋਣਗੇ, ਚਾਰੇ ਥਣ ਇਹਦੇ ਗੁਲਾਬੀ ਆ।
ਬਸ। ਠੀਕ ਆ ਬਾਈ, ਓਕੇ ਜੀ।
ਹਾਂ,
ਤੇ ਬਾਈ ਫਿਰ ਆਹ ਜਿਹੜੀ ਵਿਚਾਲੇ ਖੜੀ ਆ ਬੂਰੀ,
ਇਹ ਹੈਗੀ ਸਾਲ ਤੋਂ ਉੱਪਰ ਆ।
ਠੀਕ ਆ, ਤੇ ਇਹ ਕਿੰਨੇ ਦੀ ਦੇ ਦਿਆਂਗੇ ਜੀ?
ਹਾਂਜੀ, ਇਹ ਤੀਹ ਹਜ਼ਾਰ ਦੀ ਦੇ ਦਿਆਂਗੇ।
ਤੀਹ ਹਜ਼ਾਰ ਦੀ। ਤੇ ਇਹਦੀ ਮਾਂ ਵੀ ਆਪਣੇ ਕੋਲ ਹੀ ਸੀ ਨਾ, ਇਹ ਘਰ ਦੀ ਹੋਈ ਕੱਟੀ ਹੈ।
ਇਹਦੇ ਕੋਲੇ ਸੀ ਆਪਣੀ ਮਾਂ, ਘਰ ਦੀ ਆਪਣੀ। ਹਾਂ, ਸਿੰਗ ਇਹਦਾ ਵੀ ਇੱਕ ਚਿੱਟਾ।
ਹਾਂ ਠੀਕ ਆ ਬਾਈ, ਇੱਕ ਚਿੱਟਾ ਹੈ।
ਹਾਂਜੀ।
ਠੀਕ ਆ ਬਾਈ, ਠੀਕ ਆ। ਤੇ ਇਹਦੇ ਤੀਹ ਹਜ਼ਾਰ ਚ ਮਾਨਤਾਨ ਹੋ ਜਾਊਗਾ?
ਹਾਂ, ਜੇ ਕੋਈ ਭਰਾ ਇਕੱਠੀਆਂ ਲੈਂਦਾ ਤਿੰਨੇ ਤਾਂ ਸੌ ਕਿਲੋਮੀਟਰ ਤੱਕ ਪਹੁੰਚ ਦੇ ਦਿਆਂਗੇ,
ਝੋਲੀ ਝਾਲੀ ਹਾਂ ਤਿੰਨੇ, ਮਤਲਬ ਤਿੰਨੇ ਕੱਟੀਆਂ ਇਕੱਠੀਆਂ ਲੈਂਦਾ ਤੇ ਸੌ ਕਿਲੋਮੀਟਰ ਪਹੁੰਚ ਫ੍ਰੀ ਦੇ ਦਿਆਂਗੇ।
ਪਹੁੰਚ ਫ੍ਰੀ ਦੇ ਦਿਆਂਗੇ। ਹਾਂ, ਠੀਕ ਹੈ ਨਾ, ਵਿਖਾ ਦਿੰਦੇ ਹਾਂ, ਵਿਖਾ ਦਿੰਦੇ ਹਾਂ, ਕੋਈ ਦਿੱਕਤ ਨਹੀਂ।
ਠੀਕ ਆ ਬਾਈ, ਠੀਕ ਆ, ਓਕੇ। ਇਹਦੀ ਝੋਲੀ ਵਿਖਾ ਦਈਏ ਮਾੜੀ ਜੀ ਪੂਰੀ ਦੀ? ਮਾੜੀ ਜੀ ਵਿਖਾਇਓ ਜੀ। ਨਹੀਂ ਮਿੱਤਰੋ, ਮੈਂ ਤੁਹਾਨੂੰ ਜ਼ੂਮ ਤੇ ਖਿੱਚ ਕੇ ਝੋਲੀ ਵਿਖਾ ਦਿੰਦਾ ਇਹਦੀ ਕਰਮ ਵਾਲੀ ਦੀ।
ਦੇਖੋ ਤੁਸੀਂ ਝੋਲੀ ਤਾਂ ਥਣ ਤੁਹਾਨੂੰ ਬਹੁਤ ਚੰਗਾ ਲੱਗਾ ਕੱਟੀ ਨੂੰ, ਵੇਖੋ ਤੁਸੀਂ ਮਿੱਤਰੋ। ਠੀਕ ਆ ਬਾਈ। ਤੇ ਬਾਈ ਇਹ ਡੱਬੀ ਵੱਛੀ ਆ ਜਿਹੜੀ, ਇਹ ਦੰਦੋਂ ਕਿਵੇਂ ਆ?
ਖੀਰੀ ਹੈ ਜੀ ਇਹ।
ਇਹ ਖੀਰੀ ਆ ਹੈ।
ਹਾਂਜੀ,
ਠੀਕ ਆ ਬਾਈ। ਤੇ ਇਹਦਾ ਕੋਈ ਟੀਕੇ ਦਾ, ਸੀਮਨ ਦਾ ਪਤਾ ਕਿ ਨਹੀਂ?
ਇਹ ਆਪਾਂ ਭਰਾ ਹੈਗੀਆਂ ਖਰੀਦੀਆਂ, ਤੇ ਜੇ ਹੁਣ ਕਹਿਣ ਨੂੰ ਤਾਂ ਇਹਨੂੰ ਮੰਨ ਲਓ ਏ ਬੀ ਐਸ ਦੇ ਕਿਸੇ ਵੀ ਮੁੱਲ ਦਾ ਨਾਂ ਲੈ ਦਈਏ, ਠੀਕ ਆ, ਹੈ ਚੰਗੇ ਸੀਮਨ ਦੀ, ਪਰ ਜਿਹੜੇ ਭਰਾ ਨੇ ਖਰੀਦਣੀ ਆ ਉਹਨੇ ਆਪਦੀ ਸਮਝ ਨਾਲ ਖਰੀਦਣੀ ਆ।
ਠੀਕ ਆ ਬਾਈ। ਹਾਂ ਬਿਲਕੁਲ ਜੀ ਬਿਲਕੁਲ। ਹਾਂ ਬਿਲਕੁਲ ਜੀ ਬਿਲਕੁਲ।
ਆਪਾਂ ਝੂਠ ਮਾਰ ਕੇ ਦੇਣੀ ਨਹੀਂ, ਹੈ ਖਰੀਦੀਆਂ।
ਹਾਂ ਨਹੀਂ ਸਿਆਣੀ ਗੱਲ।
ਆਪਣੇ ਕੋਲੇ ਘਰੇ ਗਾਈਆਂ ਰੱਖੀਆਂ, ਆਪਾਂ ਨੂੰ ਪਤਾ ਹੀ ਉਹਨਾਂ ਦੀ ਬਰੀਡ ਆ, ਉਹਨਾਂ ਦੇ ਬਰਾਬਰ ਦੀਆਂ ਆਪਣੇ ਕੋਲੇ ਵੱਛੀਆਂ ਹੈ, ਪਤਾ ਲੱਗ ਜਾਂਦਾ।
ਹਾਂ ਉਹਨਾਂ ਦੇ ਬਰਾਬਰ ਉਹ ਪਤਾ ਹੀ ਲੱਗ ਜਾਂਦਾ, ਸਹੀ ਹੈ।
ਹਾਂ, ਅੰਗ ਦੱਸ ਦਿੰਦੇ ਆ।
ਅੰਗ ਹੀ ਦੱਸ ਦਿੰਦੇ ਪਸ਼ੂ ਦੀ।
ਹਾਂ,
ਤੇ ਇਹ ਬਾਈ ਕਿੰਨੇ ਦੀ ਦੇ ਦੇਂਗੇ ਵੱਛੀ ਆਪਾਂ?
ਇਹ ਦੇ ਦਿਆਂਗੇ ਅਠਾਰਾਂ ਹਜ਼ਾਰ ਦੀ।
ਅਠਾਰਾਂ ਹਜ਼ਾਰ ਦੀ ਮਾਨਤਾ ਨੇ ਇਹਦੇ ਵਿੱਚੋਂ ਬਾਈ।
ਹਾਂ, ਕਰ ਦਿਆਂਗੇ।
ਠੀਕ ਆ ਬਾਈ।
ਝੋਲੀ ਝਾਲੀ ਬਹੁਤ ਇਹਨੂੰ ਵੀ, ਬਹੁਤ ਚੰਗੀ, ਥਣ ਬੜਾ ਚੰਗਾ ਲੱਗਿਆ।
ਝੋਲੀ ਬਹੁਤ ਚੰਗੀ ਆ ਨਾ ਵੱਛੀ ਦੀ। ਹੂੰ ਹੂੰ ਤੇ ਇਹ ਖੀਰੀ ਹੋਈ ਹੈ ਦੰਦਾਂ ਤੋਂ ਹੈ।
ਇਹ ਖੀਰੀ ਆ।
ਤੇ ਬਾਈ ਇੱਕ ਬੰਨੀ ਬੈਠਾ ਚਿੱਟੀ ਸਫੇਦ ਯਾਰ, ਇਹ ਕਿੰਨੇ ਚਿਰ ਦੀ ਆ?
ਹਾਂਜੀ, ਇਹ ਹੈਗੀ ਆ, ਇਹਦੇ ਦੁੰਗ ਦੇ ਦੰਦ ਨਾ ਭੰਨੇ ਵਿਆ ਤੇ ਕੱਢ ਲਏ ਇਹਨੇ ਨੇ ਉਧਰਾਂ ਜੀਆਂ ਕੱਢ ਲਈਆਂ।
ਨਿਉਂਦਰਾਂ ਹੀ ਕੱਢ ਲਈਆਂ ਕਿਸੇ ਨੇ ਸਾਂਭੀ ਨਹੀਂ ਹਨਾ।
ਹਾਂ, ਸਾਂਭੀ ਨਹੀਂ ਇਹ। ਹਾਂ, ਬਹੁਤ ਬਹੁਤ ਜ਼ਿਆਦਾ ਜਮਾ ਚਿੱਟੀ, ਘਰੇ ਵੀ ਬੈਠੀ ਆ ਇੱਕ।
ਵੱਛੀ ਦੀ ਬਰੀਡ ਬਹੁਤ ਸੀ ਯਾਰ, ਸਫੇਦ ਚਿੱਟੀ ਆ ਹਨਾ। ਤੇਰੇ ਕੋਲ ਇੱਕ ਉਹ ਵੀ ਉਹਦੇ ਨਾਲ ਦੇ ਘਰੇ ਵੀ ਖੜੀ ਆ।
ਹਾਂ ਹਾਂ,
ਹੂੰ ਤੇ ਇਹ ਬਾਈ ਫਿਰ ਕਿੰਨੇ ਦੀ ਦੇ ਦਿਆਂਗੇ ਆਪਾਂ?
ਇਹ ਪੱਚੀ ਹਜ਼ਾਰ ਦੀ ਦੇ ਦਿਆਂਗੇ।
ਪੱਚੀ ਹਜ਼ਾਰ ਦੀ। ਜੇ ਕੋਈ ਜੋੜਾ ਲੈ ਲਵੇ ਤਾਂ ਮਾਨਤਾਨ ਮੰਨ ਲਾ ਵੀ ਚਾਲੀ ਕੁ ਦਾ ਜੋੜਾ ਦੇ ਦਿਆਂਗੇ ਆਪਾਂ।
ਹੂੰ ਹਾਂ, ਮਾਨ ਤਾਨ ਕਰ ਦਿਆਂਗੇ। ਚਲੋ ਦੇ ਦਿਆਂਗੇ, ਤੁਸੀਂ ਕਹਿੰਦੇ ਆ ਦੇ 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 ਦਿਆਂਗੇ।
ਠੀਕ ਠੀਕ ਆ ਬਾਈ। ਕੱਢੀ ਬਾਹਰ ਨੂੰ ਬਾਈ, ਇਹਨੂੰ ਤੋੜ ਦੇ ਮਾੜਾ ਜਿਹਾ।
ਲਿਆਓ,
ਲੈ ਵੀ ਮਿੱਤਰੋ, ਮੈਂ ਤੁਹਾਨੂੰ ਸਫੇਦ ਚਿੱਟੀ ਵੱਛੀ ਦਿਖਾਉਣਾ ਜਿਹੜੀ ਤੁਸੀਂ ਨਾ ਯਕੀਨ ਕਰਿਓ ਬਹੁਤ ਸੋਹਣੀ ਆ ਵੀ। ਇਹ ਚਿੱਟੇ ਬਗਲੇ ਵਾਂਗੂ ਪਈ ਆ ਕਰਮ ਵਾਲੀ, ਇੱਕ ਵੀ ਵਾਲ ਵਿੱਚ ਮਾਲਾ ਨਾਸ ਤੇ ਮਾੜੇ ਜੇ ਚਟਾਕ ਕਾਲੇ ਆ, ਬਾਕੀ ਸਫੇਦ ਚਿੱਟੀ ਬਰੀਡ ਬਹੁਤ ਆ ਵੱਛੀ ਦੇ ਵਿੱਚ। ਵੇਖੋ ਤੁਸੀਂ ਇਹਦੀ ਬੋਦੀ ਬਾਦੀ ਕਰਮ ਵਾਲੀ ਦੀ ਬਣਦੇ ਬਸ ਜੀ। ਤੇ ਪੱਚੀ ਹਜ਼ਾਰ ਰੁਪਈਆ ਇਹਦਾ ਕੱਲੀ ਦਾ ਰੇਟ ਆ ਬਾਈ। ਤੇ ਦੋਂਦੀ ਹੋ ਗਈ, ਦੋ ਦੇ ਦੰਦ ਚੱਕ ਕੇ ਨਿਉਂਦਰਾਂ ਜਿਹੀਆਂ ਕੱਢਦੀ। ਥਣ ਤੁਹਾਨੂੰ ਵੇਖੋ ਤੁਸੀਂ ਕਿੱਡਾ ਚੰਗਾ ਲੱਗਾ ਆ ਇਹਨੂੰ, ਤੁਹਾਨੂੰ ਦਿਸ ਹੀ ਗਿਆ ਹੋਣਾ ਸਕਰੀਨ ਦੇ ਉੱਤੇ। ਦੇਖੋ ਮਿੱਤਰੋ, ਬਹੁਤ ਸੋਹਣਾ ਜਿਹੜਾ ਥੱਲੋਂ ਇਹਦਾ ਢਾਂਚਾ ਢੁੰਚਾ ਮਿੱਤਰੋ। ਤੇ ਆਹ ਬਾਈ ਝੋਲੀ ਖੋਲੀ ਮਾੜੀ ਜਿਹੀ, ਵੱਛੀ ਦੀ ਵੀ ਵਿਖਾ ਦਈਏ।
ਲਓ ਜੀ।
ਹੁਣ ਵੱਛੀ ਦੀ ਇਹਦੀ ਵੀ ਝੋਲੀ ਵਿਖਾ ਦਿੰਦਾ ਮਿੱਤਰੋ। ਆਹ ਵੇਖੋ ਬਾਈ। ਠੀਕ ਆ ਬਾਈ, ਓਕੇ। ਤੇ ਵੱਛੀਆਂ ਜੋੜਾ ਦੋਵਾਂ ਦਾ ਚਾਲੀ ਹਜ਼ਾਰ ਦਾ ਮਿਲ ਜੂਗਾ। ਤੇ ਜੇ ਆਹ ਕੱਟੀਆਂ ਲੈਣੀਆਂ ਤੇ ਇਹਨਾਂ ਦਾ ਜੋੜਾ ਵੀ ਤੁਹਾਨੂੰ ਬਾਈ ਚਾਲੀ ਹਜ਼ਾਰ ਦਾ ਬਣ ਦੂਗਾ ਬਈ, ਮਤਲਬ ਬਾਈ ਦੀ ਉਹ ਤੇ ਅਠਾਰਾਂ ਦੀ ਇਹ। ਤੇ ਜੇ ਤੁਸੀਂ ਉਹ ਕੱਲੀ ਕੱਟੀ ਤਿੰਨੇ ਲੈਂਦੇ ਆ ਫਿਰ ਤੁਹਾਡਾ ਸੌਦਾ ਜਿੰਨੇ ਦਾ ਹੋਊਗਾ ਉਹ ਗੱਲ ਵੱਖਰੀ ਹੋਊਗੀ, ਤੇ ਸੌ ਕਿਲੋਮੀਟਰ ਦੇ ਘੇਰੇ ਦੇ ਵਿੱਚ ਪਹੁੰਚ ਫਰੀ ਹੋਊਗੀ। ਤੇ ਜੇਕਰ ਤੁਸੀਂ ਵੱਛੀਆਂ ਦਾ ਜੋੜਾ ਲੈਂਦੇ ਆ ਤਾਂ ਚਾਲੀ ਹਜ਼ਾਰ ਦੇ ਵਿੱਚ ਮਿਲੂਗਾ। ਤੇ ਇੱਕ ਆ ਜਰਮਨ ਸ਼ੈਫਰਡ ਤੁਹਾਨੂੰ ਮੈਂ ਦਿਖਾਉਣਾ ਜਾਨਵਰ ਮਿੱਤਰੋ, ਬਹੁਤ ਚੰਗਾ। ਇਹ ਬਾਈ ਡਬਲ ਕੋਟ ਆ ਕਿ ਸਿੰਗਲ?
ਸਿੰਗਲ ਹੀ ਆ ਬਾਈ। ਸਿੰਗਲ ਹੀ ਆ।
ਸਿੰਗਲ ਕੋਟ ਹੀ ਹੈ। ਕਿੰਨੇ ਚਿਰ ਦੀ ਬਾਈ ਇਹ?
ਚਾਰ ਮਹੀਨਿਆਂ ਦੀ ਹੋ ਗਈ ਆ ਜੀ।
ਚਾਰਾਂ ਮਹੀਨਿਆਂ ਦੀ ਹੈ ਹਨਾ।
ਹਾਂਜੀ, ਬਹੁਤ ਸਿਆਣੀ।
ਸਿਆਣੀ ਬਹੁਤ ਆ ਹਨਾ ਬਾਈ। ਹੂੰ ਤੇ ਬਾਪ ਪਿਓ ਮਾਂ ਤਾਂ ਇਹਨਾਂ ਦੇ ਆਪਣੇ ਕੋਲ ਹੀ ਆ।
ਮਾਂ ਆਪਣੇ ਕੋਲੇ ਆ, ਪਿਓ ਵੀ ਇਹ ਇੱਥੇ ਜਾਣੀ ਉਹ ਕੁੱਤਾ ਜਿਹੜਾ ਆਪਣੇ ਕੋਲੇ ਆ ਉਹ ਭਰਾ ਇਹਦਾ, ਪਿਓ ਇਹਦਾ ਇੱਥੇ ਹੀ ਆ, ਇਸੇ ਪਿੰਡ 'ਚੋਂ ਵਿਖਾ ਦਿਆਂਗੇ ਆਪਾਂ ਜ਼ਰੂਰ।
ਹੂੰ ਠੀਕ ਆ। ਅੱਛਾ ਠੀਕ ਆ, ਠੀਕ ਆ ਬਾਈ, ਠੀਕ ਆ।
ਹਾਂਜੀ, ਇਹ ਬਾਰਾਂ ਹਜ਼ਾਰ ਦੀ ਦੇ ਦਿਆਂਗੇ।
ਤੇ ਇਹ ਕਿੰਨੇ ਦੀ ਦੇ ਦਿਆਂਗੇ ਬਾਈ ਆਪਾਂ? ਬਾਰਾਂ ਹਜ਼ਾਰ ਦੀ। ਠੀਕ ਆ ਬਾਈ।
ਹਾਂਜੀ,
ਲੈ ਮਿੱਤਰੋ, ਜਰਮਨ ਸ਼ੈਫਰਡ ਸਿੰਗਲ ਕੋਟ ਦੇ ਵਿੱਚ ਜਿਹੜੀ ਇਹ ਬਹੁਤ ਸੋਹਣੀ ਆ, ਵੇਖੋ ਤੁਸੀਂ। ਤੇ ਜਿਹੜੇ ਭਰਾ ਜਰਮਨ ਰੱਖਦੇ ਹੋ ਇਹਦੀ ਕੁਆਲਿਟੀ ਹੁਣ ਸਮਝ ਹੀ ਗਏ ਹੋਣੇ, ਉਹਨਾਂ ਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ, ਕਿਉਂਕਿ ਜਰਮਨ ਦੀ ਕੁਆਲਿਟੀ ਹੈ ਜਾਂ ਜਰਮਨ ਜਾਨਵਰ ਇੱਕ ਅਜਿਹਾ ਜਾਨਵਰ ਆ ਜਿਹਦੀ ਰਾਖੀ ਵਾਲੇ ਪੱਖ ਤੋਂ ਜਾਂ ਸਿਆਣਪ ਵਾਲੇ ਪੱਖ ਤੋਂ ਤਾਂ ਮੇਰੇ ਹਿਸਾਬ ਨਾਲ ਸਮਝਾਉਣ ਦੀ ਲੋੜ ਨਹੀਂ ਪੈਂਦੀ ਇਹਨਾਂ ਨੂੰ ਕਰਮਾਂ ਵਾਲਿਆਂ ਨੂੰ, ਇੰਨੇ ਜਾਨਵਰ ਸਿਆਣੇ ਹੁੰਦੇ ਆ ਮਿੱਤਰੋ। ਤੇ ਰੇਟ ਇਹਦਾ ਬਾਰਾਂ ਹਜ਼ਾਰ ਆ, ਚਾਰਾਂ ਮਹੀਨਿਆਂ ਦੀ ਇਹ ਮਿੱਤਰੋ ਜਾਨਵਰ ਆ, ਪਲੀ ਸੰਭੀ ਆ, ਕਿਉਂਕਿ ਬਈ ਬੱਚਾ ਸਾਂਭਣਾ ਬਹੁਤ ਔਖਾ, ਤੁਹਾਨੂੰ ਵੀ ਪਤਾ ਹੀ ਅਸੀਂ ਗਰਮੀ ਦੇ ਵਿੱਚ ਤਾਂ ਖਾਸ ਕਰਕੇ, ਤੇ ਪਰ ਹੁਣ ਤਾਂ ਇਹ ਕਰਮਾਂ ਵਾਲੀ ਸੰਭਲੀ ਹੋਈ ਆ। ਤੇ ਇਹਦਾ ਰੇਟ ਬਾਈ ਹੁਣੀ ਬਾਰਾਂ ਹਜ਼ਾਰ ਰੁਪਏ ਕਰਦੇ ਆ। ਪੰਜ ਜਾਨਵਰ ਇਹ ਆ, ਟੋਟਲ ਜਾਨਵਰ ਛੇ ਹੋ ਗਏ ਕੁੱਤੀ ਦੇ ਸਮੇਤ। ਐਨੀਮਲ ਆ ਜਿਹੜੇ ਉਹ ਪੰਜ ਆ। ਗੱਲਬਾਤ ਲਈ ਨੰਬਰ ਬਾਈ ਦਾ ਨੋਟ ਕਰ ਲਓ ਵੀਰੇ, ਨੰਬਰ ਦੇ।
ਅਠਾਨਵੇਂ ਇੱਕ ਉਣੰਜਾ ਛਪੰਜਾ ਦੋ ਇਕਤਾਲੀ।
ਜੀ। ਅਠਾਨਵੇਂ ਇੱਕ ਉਣੰਜਾ ਛਪੰਜਾ ਦੋ ਇਕਤਾਲੀ, ਅਠਾਨਵੇਂ ਇੱਕ ਉਣੰਜਾ ਛਪੰਜਾ ਦੋ ਇਕਤਾਲੀ ਬਾਈ ਦਾ ਫੋਨ ਨੰਬਰ ਹੈ, ਇਸ ਨੰਬਰ ਤੇ ਗੱਲਬਾਤ ਕਰ ਲਿਓ।
ਇਕਤਾਲੀ।
ਧੰਨਵਾਦ।